ਤਦਰ ਪੰਜਾਬ ਦੇ ਵਿੱਚ ਸਿੱਖਿਆ ਗ੍ਰਾਂਤੀ ਅਤੇ ਹੋਰ ਪ੍ਰਮੁੱਖ ਮੁੱਦਿਆਂ ਉੱਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਅਭਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਨੇ ਤਨੀ ਪੰਜਾਬ ਦੇ ਵਿੱਚ ਸਿੱਖਿਆ ਖੇਤਰ ਵਿੱਚ ਇਨਕਲਾਬੀ ਤਬਦੀਲੀਆਂ ਦੇਖੀਆਂ ਜਾ ਰਹੀਆਂ ਨੇ। ਹਾਲ ਹੀ ਦੇ ਵਿੱਚ ਐਲਾਨ ਕੀਤਾ ਗਿਆ 10ਵੀਂ ਅਤੇ 12ਵੀਂ ਜਮਾਤ ਦੇ ਨਤੀਜਿਆਂ ਦੇ ਮੌਕੇ ਉੱਤੇ ਮੁੱਖ ਮੰਤਰੀ ਮਾਨ ਨੇ ਵਿਦਿਆਰਥੀਆਂ ਨੂੰ ਸੰਬੋਧਨ ਕੀਤਾ। ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਸੁਮਾਨ ਨੇ ਕਿਹਾ ਕਿ ਪੰਜਾਬ ਸਰਕਾਰ ਸਿੱਖਿਆ ਪ੍ਰਣਾਲੀ ਨੂੰ ਮਜ਼ਬੂਤ ਕਰਨ ਦੇ ਲਈ ਲਗਾਤਾਰ ਕੰਮ ਕਰ ਰਹੀ ਹੈ ਤਾਂ ਜੋ ਵਿਦਿਆਰਥੀਆਂ ਦੇ ਸਰਵਪੱਖੀ ਵਿਕਾਸ ਨੂੰ ਯਕੀਨੀ ਬਣਾਇਆ ਜਾ ਸਕੇ। ਤੁجهه ਪਾਸੇ ਉਮਰੀਸਨ ਵਿੱਚ ਹਾਲ ਹੀ ਦੇ ਵਿੱਚ ਹੋਏ ਬੰਬਤੋਮਕ ਕੇਸ ਬਾਰੇ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਪੰਜਾਬ ਪੁਲਿਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ ਤੇ ਜਲਦ ਹੀ ਵੱਡਾ ਖੁਲਾਸਾ ਹੋ ਸਕਦਾ ਹੈ। ਇਸ ਤੋਂ ਇਲਾਵਾ ਪੰਜਾਬ ਅਤੇ ਹਰਿਆਣਾ ਵਿਚਕਾਰ ਲੰਬੇ ਸਮੇਂ ਤੋਂ ਚੱਲ ਰਹੀ ਪਾਣੀ ਦੇ ਵਿਵਾਦ ਉੱਤੇ ਮੁੱਖ ਮੰਤਰੀ ਮਾਨ ਨੇ ਵੀ ਸਪੱਸ਼ਟ ਕੀਤਾ ਹੈ ਕਿ ਪੰਜਾਬ ਹਿੱਸੇ ਵਿੱਚ ਪਾਣੀ ਜੋ ਸੰਕਟ ਦਾ ਸਾਹਮਣਾ ਕਰ ਰਿਹਾ ਹੈ ਉਹਨਾਂ ਨੇ ਕਿਹਾ ਕਿ ਉਹਨਾਂ ਪੰਜਾਬ ਹਰਿਆਣਾ ਨੂੰ ਸਿਰਫ ਓਨਾ ਹੀ ਪਾਣੀ ਦੇਵੇਗਾ ਜਿੰਨਾ ਪਹਿਲਾਂ ਫੈਸਲਾ ਕੀਤਾ ਗਿਆ ਸੀ। ਉੱਤੇ ਉਹਨਾਂ ਇਹ ਵੀ ਕਿਹਾ ਕਿ ਚੋਹਾਣਾ ਦੀ ਸੱਚਾਈ ਭਵਿੱਖ ਦੇ ਵਿੱਚ ਸਾਹਮਣੇ ਆਵੇਗੀ ਜਿ ਸੂਬੇ ਦੇ ਹਿੱਤਾਂ ਦੀ ਰੱਖਿਆ ਕੀਤੀ ਜਾ ਸਕੇ। ਨੇ ਆਪਣੇ ਜ਼ਿਲ੍ਹਿਆਂ 'ਚੋਂ ਦਸਵੀਂ 'ਚੋਂ ਤੇ ਆਪਣੇ ਆਪਣੇ ਜ਼ਿਲ੍ਹਿਆਂ 'ਚੋਂ ਪਲੱਸ 2 ਦੇ ਵਿੱਚੋਂ ਫਰਸਟ ਆਏ ਨੇ ਉਹਨਾਂ ਨੂੰ ਸਨਮਾਨਿਤ ਕੀਤਾ 21,000 ਰੁਪਏ ਦੀ ਸਨਮਾਨਤ ਰਾਸ਼ੀ ਇੱਕ ਟਰੋਫੀ ਪ੍ਰਸ਼ੰਸਾ ਪੱਤਰ ਦੇ ਕੇ ਇਸ ਤੋਂ ਪਹਿਲਾਂ ਅਸੀਂ ਜਿਹੜੇ ਬੱਚੇ ਪੰਜਾਬ 'ਚੋਂ ਟੌਪ 3 ਸੀਗੇ ਜਾਂ ਪੰਜਾਬ 'ਚੋਂ ਟੌਪ 10 ਸੀਗੇ ਉਹਨਾਂ ਨੂੰ ਵੀ ਘਰੇ ਬੁਲਾ ਪੰਜਾਬ 'ਚੋਂ ਪਰ ਉਹਨਾਂ 'ਚੋਂ ਕੁਝ ਬੱਚੇ ਉਹ ਵੀ ਨੇ ਜਿਹੜੇ ਜ਼ਿਲ੍ਹੇ 'ਚੋਂ ਵੀ ਟੌਪ ਕੀਤਾ ਦੋ-ਦੋ ਵਾਰੀ ਅੱਜ ਉਹ ਅੱਜ ਜਿਹੜਾ ਸਨਮਾਨ ਚਿੰ ਲੈ ਗਏ ਨੇ ਸੋ ਬੜੀ ਅੱਛੀ ਗੱਲ ਹੈ ਕਿ ਸਾਡੇ ਜਿਹੜੇ ਬੱਚੇ ਛੋਟੇ-ਛੋਟੇ ਪਿੰਡਾਂ ਦੇ ਬੱਚੇ ਅੱਜ ਤੁਸੀਂ ਦੇਖਿਆ ਹੋਣਾ ਤੁਸੀਂ ਪਲੀਜ਼ ਉਹਨਾਂ ਨਾਲ 1 ਟੂ 1 ਵੀ ਬਾਤ ਚ ਕਰਿਓ ਉਹਨਾਂ ਨਾਲ ਸਾਰੇ ਨਾ ਤੇ ਪਿੰਡਾਂ ਛੋਟੇ-ਛੋਟੇ ਪਿੰਡਾਂ ਚੋਂ ਛੋਟੇ-ਛੋਟੇ ਸਕੂਲਾਂ ਚੋਂ ਬੱਚੇ ਜਿਹੜੇ ਨੇ ਉਹ ਨਿਕਲ ਕੇ ਅੱਜ ਟਾਪਰ ਨੇ 99.999.799.3 ਤੱਕ ਦਾ ਕੰਪੀਟੀਸ਼ਨ ਲੈ ਕੇ ਅੱਜ ਬੱਚੇ ਬਹੁਤ ਖੁਸ਼ ਨੇ ਉਹਨਾਂ ਦੇ ਪੇਰੈਂਟਸ ਆਏ ਨੇ ਸੰਸਾ ਪੱਤਰ ਵੀ ਦੇ ਕੇ ਗਏ ਨੇ ਕੁਝ ਬੱਚੇ ਲਿਖ ਕੇ ਸੋ ਧੰਨਵਾਦ ਵੀ ਕਰਕੇ ਗਏ ਨੇ ਬੜੀ ਖੁਸ਼ੀ ਹੈ ਕਿ ਸਰਕਾਰੀ ਸਕੂਲਾਂ ਦੀ ਔਰ ਪੰਜਾਬ ਦੀ ਟੋਟਲ ਓਵਰਆਲ ਐਜੂਕੇਸ਼ਨ ਜਿਹੜੀ ਹੈ ਉਹ ਨੈਸ਼ਨਲ ਐਵਰੇਜ ਤੋਂ ਉੱਪਰ ਜਾ ਰਹੀ ਹੈ ਸਾਡੇ ਰਿਜ਼ਲਟ ਇਹੀ ਅਸੀਂ ਚਾਹੁੰਦੇ ਸੀ ਕਿ ਸਿੱਖਿਆ ਕ੍ਰਾਂਤੀ ਆਵੇ ਤੇ ਸਾਡੇ ਬੱਚੇ ਪੜਨ ਪੜ ਕੇ ਉਹ ਵੱਡੀਆਂ ਨੌਕਰੀਆਂ ਔਰ ਵੱਡੀਆਂ ਅਚੀਵਮੈਂਟਸ ਕਰਨ ਚਾਹੇ ਉਹ ਵਪਾਰ ਵੱਲ ਜਾਣਾ ਚਾਹੁੰਦੇ ਨੇ ਬਿਜ਼ਨਸ ਵੱਲ ਜਾਣਾ ਚਾਹੁੰਦੇ ਨੇ ਕੋਈ ਆ ਕੋਈ ਆਈਐਸ ਬਣਨਾ ਚਾਹੁੰਦਾ ਕੋਈ ਫੌਜ ਜਾਣਾ ਚਾਹੁੰਦਾ ਕੋਈ ਸਪੋਰਟਸਵਲ ਜਾ ਜਿੱਧਰ ਵੀ ਉਹਨਾਂ ਦਾ ਮਨ ਕਰਦਾ ਉਹ ਜਾਣਾ ਸੀ ਸਰਕਾਰ ਜਿਹੜੀ ਹੈ ਉਹ ਉਹਨਾਂ ਨੂੰ ਇੱਕ 99 ਬਣ ਕੇ ਮੌਕਾ ਦੇਊਗੀ ਉਡਣ ਦਾ ਤੇ ਉਡਾਰੀ ਆਂ ਅੰਬਰਾਂ ਚੋਂ ਮਾਰਨ ਦੀ ਸਿੱਖਿਆ ਦਾ ਅਸਰ ਦੇਖੋ ਸਿੱਖਿਆ ਕ੍ਰਾਂਤੀ ਦਾ ਅਸਰ ਦੇਖਣ ਨੂੰ ਮਿਲਦਾ ਜਿੱਦੋਂ ਬੱਚੇ ਅੱਜ ਦਾ ਮਨੋਵਲ ਹੋਣਾ ਬਹੁਤ سارے ਬੱਚਿਆਂ ਨੇ ਕਿਹਾ ਕਿ 10ਵੀਂ ਮੇਰੀ ਜਿਹੜੀ ਸੀ ਉਹ ਪ੍ਰਾਈਵੇਟ ਸਕੂਲ ਚ ਸੀ ਪਰ 12ਵੀਂ ਚ ਮੈਂ ਸਰਕਾਰੀ ਸਕੂਲ ਚ ਟੌਪ ਕੀਤਾ ਹੈ ਬਹੁਤ ਸਾਰੇ ਬੱਚਿਆਂ ਨੇ ਦੱਸਿਆ ਕਿ ਮੈਂ ਪਹਿਲਾਂ ਸੀ ਪ੍ਰਾਈਵੇਟ ਚ ਪੜਦੇ ਸੀ ਪਰ ਸਾਨੂੰ ਮਾਹੌਲ ਇੱਧਰ ਸਕੂਲ ਆਫ ਐਮੀਨੈਂਸ ਦੇ ਤਰੀਫਾਂ ਕਰਕੇ ਗਿਆ ਹੁਣ ਵਿਰੋਧੀ ਪਾਰਟੀਆਂ ਜੋ ਮਰਜੀ ਕਹੀ ਜਾਣ ਪਰ ਇਹਨਾਂ ਬੱਚਿਆਂ ਨੂੰ ਪੁੱਛਿਓ ਕਿ ਉੱਥੇ ਤੁਹਾਨੂੰ ਕਿਹੋ ਜਿਹਾ ਮਾਹੌਲ ਮਿਲਦਾ ਹਵਾਇਜਾ ਦਾ ਛੂਟਾ ਤੁਸੀਂ ਕਿਹਾ ਹਾਂ ਜੀ ਸਰ ਐਸੇ ਸਾਲ ਤੋਂ ਸ਼ੁਰੂ ਹੋ ਜਾਣਗੇ ਜਾਂ ਨੈਕਸਟ ਐਸੇ ਤੋਂ ਕਰਾਂਗੇ ਤੇ ਜਿੰਨੇ ਬੱਚੇ ਨੇ ਉਹਨਾਂ ਨੂੰ ਇੱਕ ਇੱਕ ਮੈਨੂੰ ਆਈਡੀਆ ਹੈ ਕਿ ਪ੍ਰਿੰਸੀਪਲ ਸਾਹਿਬ ਨੇ ਜ਼ੀਰਾ ਤੋਂ ਉਹ ਆਪਣੇ ਮੈਰਿਟ ਚ ਆਉਣ ਵਾਲੇ ਬੱਚਿਆਂ ਨੂੰ ਦਿੱਲੀ ਵਗੈਰਾ ਲੈ ਕੇ ਜਾਂਦੇ ਸੋ ਅਸੀਂ ਚਾਹੁੰਦੇ ਆ ਕਿ ਬੱਚਿਆਂ ਨੂੰ ਕੋਈ ਨਾ ਕੋਈ ਇਸ ਤਰ੍ਹਾਂ ਦੀ ਪ੍ਰੇਰਨਾ ਰਹੇ ਕਿ ਅਸੀਂ ਕੋਈ ਨਾ ਕੋਈ ਗੋਲਤਾ ਦੇਈਏ ਨਾ ਕਿ ਤੁਹਾਨੂੰ ਅਸੀਂ ਸੈਰ ਕਰਾਵਾਂਗੇ ਤੁਹਾਨੂੰ ਅਸੀਂ ਇੰਡੀਆ ਦੇ ਵਿੱਚ ਜਿਹੜੇ ਵੀ ਸ਼ਹਿਰ ਅਸੀਂ ਚੁਣਾਂਗੇ ਉੱਥੇ ਲੈ ਕੇ ਜਾਵਾਂਗੇ ਔਰ ਸਰਕਾਰ ਵੱਲੋਂ ਉਹਨਾਂ ਨੂੰ ਬਣਦਾ ਮਾਨਸਮਨ ਤਾਂ ਕਿ ਦੂਜੇ ਅਪਕਮਿੰਗਸ ਨੂੰ ਤਾਂ ਕਿ ਦੂਜੇ ਬੱਚਿਆਂ ਨੂੰ ਆਉਣ ਵਾਲਿਆਂ ਨੂੰ ਇੱਕ ਪ੍ਰੇਰਨਾ ਮਿਲ ਸਕੇ ਉਹਦੀ ਜਾਂਚ ਚੱਲ ਰਹੀ ਹੈ ਉਹਦੀ ਜਾਂਚ ਚੱਲ ਰਹੀ ਹੈ ਔਰ ਜੋ ਵੀ ਜਾਂਚ ਦੇ ਵਿੱਚ ਆਊਗਾ ਉਹ ਤੁਹਾਡੇ ਸਾਹਮਣੇ ਸਪੀਕਰ ਪੁੱਛਿਆ ਸੀ ਕਿ ਹਰਿਆਣਾ ਨੇ ਹਰਿਆਣਾ ਕੇਡਰ ਕੇ ਆਪਣੇ ਇੱਕ ਵਿਅਕਤੀ ਕੋ ਬੀਬੀਐਮਬੀ ਲਗਾ ਦਿਆ ਹੈ ਉਸ ਨੂੰ ਕਿਵੇਂ ਦੇਖਦੇ ਸੇ ਦੇਖੋ ਉਹ ਤਾਂ ਪਹਿਲਾਂ ਵੀ ਲਈ ਜਾਂਦੇ ਆ ਉਹ ਤਾਂ ਪਹਿਲਾਂ ਵੀ ਲਈ ਜਾਂਦੇ ਆ ਨਾ ਉਹ ਤਾਂ ਮੈਂ ਇਹੀ ਤਾਂ ਕਹਿੰਨਾ ਕਿ ਬੀਬੀਐਮਬੀ ਪੰਜਾਬ ਦਾ 60% ਜਿਹੜਾ ਹੈਗਾ ਹਿੱਸਾ ਤੇ ਜਦ ਕਿ ਦੋ ਸਟੇਟ ਹਨ ਨਾ ਬਾਕੀ ਦੋਨਾਂ ਦਾ 40 ਹੈ ਤੇ ਅਫਸਰ ਤੁਸੀਂ ਜਾਂ ਜਿਹੜੇ ਮੈਂਬਰ ਨੇ ਉਹ ਤੁਸੀਂ ਆਪਣੇ ਲਾ ਰਹੇ ਹੋ ਮਨਮਰਜ਼ੀ ਨਾਲ ਇਹ ਮਨਮਰਜ਼ੀ ਦਾ ਚੱਲਣੀ ਨਹੀਂ ਜਦੋਂ ਅਸੀਂ ਇਹੀ ਮੰਗ ਕਰਤੀ ਕਿ ਅਸੀਂ ਬੀਬੀਐਮਪੀ ਦਾ ਪੁਨਰਗਠਨ ਚਾਹੁੰਦੇ ਆ ਕਿ ਦੁਬਾਰਾ ਬਣਾਈਏ ਤੇ ਜਿਹੜਾ ਜਿਹਨੂੰ ਜਿੰਨਾ ਹਿੱਸਾ ਬਣਦਾ ਉਹਨੂੰ ਈਵਨ ਵੋਟ ਵੀ ਹੁਣ ਜੇ ਹਿਮਾਚਲ ਆਪਣਾ ਹਰਿਆਣਾ ਤੇ ਰਾਜਸਥਾਨ ਚ ਬੀਜੇਪੀ ਸਰਕਾਰਾਂ ਠੀਕ ਹੈ ਪੰਜਾਬ ਚ ਸਾਡੀ ਸਰਕਾਰ ਹੈ ਕੱਲ ਨੂੰ ਤਿੰਨੇ ਬੈਠੇ ਆ ਕਿਤੇ ਕਿਸੇ ਟਾਪਿਕ ਤੇ VOTING ਹੋ ਗਈ ਤਾਂ ਪੰਜਾਬ ਜਿਹੜਾ ਪੰਜਾਬ ਨੂੰ ਛੱਡ ਕੇ ਹਰਿਆਣਾ ਤੇ ਜਿਹੜਾ ਰਾਜਸਥਾਨ ਬੀਜੇਪੀ ਸਰਕਾਰਾਂ ਨੇ ਉਹ ਦੋ ਵੋਟਾਂ ਵਾਧਣਗੇ ਦੋ ਇੱਕ ਨਾਲ ਪੰਜਾਬ ਹਾਰ ਜਾਊਗਾ ਕਿਵੇਂ ਜੀ ਜੋ 60% ਸਪੋਰਟ ਦੀ ਵੈਲਿਊ ਵੀ ਤਾਂ ਨਹੀਂ ਹੋਣੀ ਚਾਹੀਦੀ ਉਹਨਾਂ ਦਾ 20-20% ਹੈ ਬਲਕਿ 40% ਦੋਨੇ ਨੇ ਤਾਂ ਉਹਨਾਂ ਦੀ ਦੋਨਾਂ ਦੀਆਂ ਵੋਟਾਂ ਦਾ 40% ਹੋਣਾ ਚਾਹੀਦਾ ਉਸ ਸਾਹਿਬ ਨਾਲ ਪੋਰਟ ਦੀ ਵੈਲਿਊ ਹੋਣੀ ਚਾਹੀਦੀ ਇਹ ਤਾਂ ਤੱਕਾ ਹੋ ਗਿਆ ਨਾ ਸੋ 21 ਤਰੀਕ ਤੱਕ ਉਹਨਾਂ ਦਾ ਪਾਣੀ ਚ ਕੋਈ ਅਸੀਂ ਕਹਿਆ ਸੀ ਤੁਸੀਂ 21 ਤਰੀਕ ਤੱਕ ਆਪਣਾ ਵਾਰਤ ਲੈ 21 ਤਰੀਕ ਤੋਂ ਬਾਅਦ ਅਸੀਂ ਉਹਨਾਂ ਦਾ ਪਾਣੀ ਜਿਹੜਾ ਉਹ ਉਹਨਾਂ ਨੂੰ ਜਿੰਨਾ ਉਹਨਾਂ ਦਾ ਕੋਟਾ ਬਣਦਾ ਉਹ ਦੇਤਾ ਠੀਕ ਹੈ ਨਾ ਅਗਲੀ 21 ਤੋਂ ਪਹਿਲਾਂ ਹੁਣ ਸਾਥੋਂ ਮੰਗਣ ਚਾਹੇ ਬੀਬੀ ਐਮ ਵੀ ਜੋ ਮਰਜ਼ੀ ਕਰੀ ਜਾਏ ਜਿਹੜਾ ਪਾਣੀਆਂ ਦੇ ਰਖਵਾਲੀ ਜਿਹੜੀ ਆ ਪੰਜਾਬ ਦੇ ਲੋਕ ਕਰਦੇ ਆ ਇਹ ਬੀਬੀਐਮਬੀ ਜਾਂ ਜੋ ਵੀ ਇਹਨਾਂ ਨੇ ਬਣਾਏ ਹੋਏ ਨੇ ਕੋਟ ਜਿਹੜੇ ਸੀ ਫਿਰ ਕੀ ਹੋ ਗਿਆ ਕੋਟ ਦੇ ਕੋਟ ਨੇ ਵੀ ਝਾੜੀ ਪਾਈ ਇਹਨਾਂ ਨੇ ਕਿ ਭਾਈ ਨਹੀਂ ਹਿੱਸਾ ਬਣਦਾ ਕੋਟਾ ਵਰਤ ਕੇ ਤੁਸੀਂ ਆਪਣਾ ਪੰਜਾਬ ਕਿਸੇ ਹੋਰ ਦਾ ਕੋਟਾ ਨਹੀਂ ਵਰਤਿਆ ਪੰਜਾਬ ਆ ਇਸ ਵਾਰ ਅਸੀਂ ਨੇਰੀ ਆਪਣਾ ਸਿਸਟਮ ਠੀਕ ਕਰ ਰੱਖਿਆ 1 ਜੂਨ ਤੋਂ ਝੋਨਾ ਲੱਗ ਰਿਹਾ ਸਾਡਾ ਸਾਨੂੰ ਅੱਜ ਜਾਂ ਕੱਲ ਤੋਂ ਪਾਣੀ ਛੱਡਣਾ ਪੈਣਾ ਦੋ ਤਿੰਨ ਦਿਨਾਂ ਚ ਪਾਣੀ ਜਿਹੜਾ ਉਹ ਟੇਲਾਂ ਤੱਕ ਪਹੁੰਚ ਜਾਊਗਾ ਸੋ ਸਾਨੂੰ ਅਸੀਂ ਆਪਣਾ ਪਾਣੀ ਆਪ ਵਰਤ ਰਹੇ ਆ ਪਹਿਲਾ ਵਾਲਾ ਕੰਮ ਨਹੀਂ ਹੈਗਾ ਕਿ ਆ ਪੰਜਾਬ ਨੇ ਆਪਣਾ ਪਾਣੀ ਵਰਤਨ ਨਹੀਂ ਥੱਲੋਂ ਧਰਤੀ ਚੋਂ ਕੱਢੀ ਜਾਂਦੇ ਆ ਬਾਕੀ ਇਹਨਾਂ ਨੂੰ ਦੇ ਦਿੰਦੇ ਸੀ ਉਹ ਪਹਿਲਾਂ ਇਹਨਾਂ ਨਾਲ ਕੋਈ ਆਪਸ ਚੜਲੇ ਮਿਲੇ ਹੁੰਦੇ ਸੀ ਸੋ ਹੁਣ ਉਹ ਚੱਲਦੇ ਸੀਮ ਸਰਕਾਰੀ ਸਕੂਲਾਂ ਦਾ ਬਹੁਤ ਸਾਰਾ ਕੰਮ ਕਿੰਨਾ ਪਾਣੀ ਜਿਹੜਾ ਵਰਤਿਆ ਜਾਣਾ ਫੁੱਲ ਆਫ ਫੈਮਿਨਿਟੀ ਵਿੱਚ ਕਿ ਸਟੂਡੈਂਟਸ ਰਹਿ ਜਾਂਦੇ ਕਿਉਂਕਿ ਸੀਟਾਂ ਘੱਟ ਹੁੰਦੀ ਨੇ ਐਂਟ੍ਰੈਂਸ ਐਗਜ਼ਾਮ ਦੇ ਵਿੱਚ ਜ਼ਿਆਦਾ ਪਹਿਲੀ ਗੱਲ ਤਾਂ ਤੁਸੀਂ ਇਸ ਗੱਲ ਦੀ ਵਧਾਈ ਦਿਓ ਕਿ ਸਰਕਾਰੀ ਸਕੂਲਾਂ 'ਚ ਵੀ ਵੇਟਿੰਗ ਹੋਣ ਲੱਗ ਗਈ ਪਹਿਲਾਂ ਸਰਕਾਰੀ ਸਕੂਲਾਂ 'ਚ ਕੌਣ ਪੜਾਉਂਦਾ ਸੀ ਸਿਰਫ ਗਰੀਬਾਂ ਦੇ ਬੱਚੇ ਪੜ੍ਹਦੇ ਸੀ ਕਿ ਦਲੀਆ ਖਾਣ ਸਪ ਅਸੀਂ ਹੋਰ ਸੀਟਾਂ ਵਧਾਵਾਂਗੇ ਕੋਈ ਅਸੀ ਗੱਲ ਨਹੀਂ ਅਸੀਂ ਕਿਸੇ ਬੱਚੇ ਨੂੰ ਅਨਪੜ੍ਹ ਨਹੀਂ ਰਹਿਣ ਦੇਣਾ ਨਾ ਹੀ ਕੋਈ ਇਹ ਦੇ ਕਰਕੇ ਕਿ ਉਹਨੂੰ ਕਿਤੇ ਨਹੀਂ ਮਿਲਿਆ ਅਨਮਿਸ਼ਨ ਤੇ ਉਹ ਰਹਿ ਜੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਅਸੀਂ ਅਗਲੇ ਸਾਲ ਡਿਮਾਂਡ ਦੇਖ ਕੇ ਕਿਹੜੇ ਕਿਹੜੇ ਸਕੂਲਾਂ ਚ ਜ਼ਿਆਦਾ ਵੇਟਿੰਗ ਲਿਸਟ ਆਈ ਹੁਣ ਜਿਵੇਂ ਜੀਰੇ ਦਾ ਸਕੂਲ ਸੀ 750 ਬੱਚਾ ਸੀ ਪਹਿਲਾਂ ਉੱਥੇ ਅੱਜ 2200 ਬੱਚਾ ਹੈ ਸੋ ਇਹ ਅੱਛੀ ਗੱਲ ਹੈ ਕਿ ਪੇਰੈਂਟਸ ਦਾ ਭਰੋਸਾ ਬਣਿਆ ਯਕੀਨ ਬਣਿਆ ਕਿ ਹਾਂ ਸਾਡਾ ਬੱਚਾ ਸਰਕਾਰੀ ਸਕੂਲ ਚ ਪੜ ਕੇ ਵੀ ਟੌਪ ਕਰ ਸਕਦਾ ਹੈ ਇਹ ਜਿਹੜਾ ਵਿਚਾਰ ਗਿੰਦੀ ਦੀ ਗੱਲ ਕੀਤੀ ਗਈ ਹੈ ਕਿ ਦੇਖੋ ਮੈਂ ਮੈਂ ਪਹਿਲੇ ਦਿਨੋਂ ਇਸ ਗੱਲ ਦਾ ਮੈਂਕਤੀਆਂ ਕਿ ਦੇਖੋ ਟੀਚਰਸ ਨੂੰ ਨਾ ਸਿਰਫ ਟੀਚਿੰਗ ਦਾ ਕੰਮ ਮਿਲਣਾ ਚਾਹੀਦਾ ਕਦੇ ਵੋਟਾਂ ਦੀ ਡਿਊਟੀ ਲੱਗ ਗਈ ਕਦੇ ਜਨਗਣਨਾ ਚ ਡਿਊਟੀ ਲੱਗ ਗਈ ਕਦੇ ਕੋਰੋਨਾ ਵੇਲੇ ਬਾਡਾਂ ਤੇ ਡਿਊਟੀ ਲਾਦੀ ਸੀ ਟੀਚਰਾਂ ਨੂੰ ਸੋ